ਦੇਣਾ ਚਾਹੁੰਦਾ ਜੀ ਪੂਰੇ ਇੰਡੀਆ ਵਾਸੀਆਂ ਨੂੰ ਔਰ ਇੰਡੀਅਨ ਜਿਹੜੇ ਓਵਰਸੀਜ਼ 'ਚ ਬੈਠੇ ਨੇ, ਸਾਡੇ ਬਟਾਲੇ ਦੀ ਆਨ ਬਾਨ ਸ਼ਾਨ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਐਮਐਲਏ ਬਟਾਲਾ, ਉਹਨਾਂ ਦੇ ਆਰਡਰਸ ਦੇ ਨਾਲ ਅੱਜ ਮਾਰਕੀਟ ਕਮੇਟੀ ਦੇ ਵਿੱਚ, ਇੰਪਰੂਵਮੈਂਟ ਟਰਸਟ ਦੇ ਵਿੱਚ ਜਿਹੜਾ ਵਾ ਝੰਡਾ ਲਹਿਰਾਇਆ ਜਾ ਰਿਹਾ ਔਰ ਇਹ ਸਾਰਿਆਂ ਦੀ ਸਿਹਤਮੰਦ ਤੰਦਰੁਸਤੀ ਦੇ ਵਿੱਚ ਐਮਐਲਏ ਸਾਹਿਬ ਦੀ ਦਿਲੋਂ ਅਰਦਾਸ ਹੈ, ਹਰ ਪਰਿਵਾਰ ਦੇ ਵਿੱਚ ਖੁਸ਼ੀਆਂ ਰਹਿਣ ਔਰ ਸਾਰਿਆਂ ਨੂੰ ਇੰਡੀਪੈਂਡੈਂਸ ਡੇ ਦੀ ਬਹੁਤ ਬਹੁਤ ਵਧਾਈਆਂ ਨੇ। ਧੰਨਵਾਦ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ 79th ਆਜ਼ਾਦੀ ਦਿਵਸ ਦੇ ਮੌਕੇ ਅੱਜ ਮਾਰਕੀਟ ਕਮੇਟੀ ਬਟਾਲਾ ਵਿਖੇ ਮਾਨਯੋਗ ਐਮਐਲਏ ਸਾਹਿਬ ਸ਼ੈਰੀ ਕਲਸੀ ਦਿਸ਼ਾ ਨਿਰਦੇਸ਼ ਅੱਜ ਅਸੀਂ ਵੀ ਇੱਥੇ ਝੰਡਾ ਲਹਿਰਾਇਆ ਹੈ, ਕਿਉਂਕਿ ਇਹ ਬੜਾ ਹੀ ਭਾਗਾਂ ਵਾਲਾ ਦਿਨ ਹੈ ਜੋ ਹਰ ਸਾਲ ਅਸੀਂ ਸਾਰੇ ਹੀ ਹਿੰਦੁਸਤਾਨੀ, ਸਾਡੇ ਪੰਜਾਬੀ, ਸਾਡੇ ਦੇਸ਼ ਵਾਸੀ ਜਿੰਨੇ ਵੀ ਬਾਹਰ ਦੇਸ਼ਾਂ ਵਿਦੇਸ਼ਾਂ 'ਚ ਵਸਦੇ ਆ, ਬੜੇ ਧੂਮਧਾਮ ਔਰ ਹਰਿਆਲੀ ਨਾਲ ਮਨਾਉਂਦੇ ਆ, ਤਾਂ ਜੋ ਜਿਹੜਾ ਸਾਡਾ ਦੇਸ਼ ਆਜ਼ਾਦ ਹੋਇਆ ਉਸ ਚੀਜ਼ ਦੀ ਖੁਸ਼ੀ ਅਸੀਂ ਸਾਰੇ ਪਾਸੇ ਰੰਗਲਾ ਪੰਜਾਬ ਜਿਹੜਾ ਆਪਾਂ ਬਣਾਉਣਾ ਚਾਹੁੰਦੇ ਆ, ਉਹ ਆਪਾਂ ਸਾਰੇ ਰਲ ਮਿਲ ਕੇ ਬਣਾਈਏ, ਕਿਉਂਕਿ ਅਸੀਂ ਦੇਸ਼ ਨੂੰ ਆਜ਼ਾਦ, ਜਿੱਦਾਂ ਸਾਡੇ ਮਾਨ ਸਾਹਿਬ ਨੇ ਕਿਹਾ ਸੀ ਕਿ ਅਸੀਂ ਆਪਣੇ ਦੇਸ਼ ਨੂੰ ਆਜ਼ਾਦ ਉਦੋਂ ਮੰਨਾਂਗੇ ਜਦੋਂ ਸਾਡੇ ਦੇਸ਼ ਦੇ ਇੱਕ ਗਰੀਬ ਇਨਸਾਨ ਦਾ ਬੱਚਾ ਜਦੋਂ ਇੱਕ ਤਰੱਕੀਆਂ ਤੇ ਬੁਲੰਦੀਆਂ ਤੇ ਪਹੁੰਚੂਗਾ, ਵੱਡਾ ਅਫਸਰ ਬਣੂਗਾ, ਵੱਡਾ ਡਾਕਟਰ ਬਣੂਗਾ, ਉਦੋਂ ਅਸੀਂ ਦੇਸ਼ ਆਜ਼ਾਦ ਮੰਨਾਂਗੇ। ਅੱਜ ਦੀ ਡੇਟ 'ਚ ਜਾਂ ਕੁਝ ਸਾਲਾਂ ਪਹਿਲੇ ਜਿਹੜਾ ਦੇਸ਼ ਆਜ਼ਾਦ ਹੋਇਆ ਸੀ, ਉਹ ਸਿਰਫ ਲੀਡਰਾਂ ਵਾਸਤੇ ਹੋਇਆ ਸੀਗਾ, ਲੇਕਿਨ ਜੋ ਮਾਨ ਸਾਹਿਬ ਦੀ, ਜੋ ਸਾਡੇ ਅਰਵਿੰਦ ਕੇਜਰੀਵਾਲ ਜੀ ਦੀ, ਜੋ ਸਾਡੇ ਸ਼ੈਰੀ ਕਲਸੀ ਜੀ ਦੀ ਸੋਚ ਹੈ, ਅਸੀਂ ਉਸ ਸੋਚ ਨਾਲ ਚੱਲ ਰਹੇ ਹਾਂ। ਜਿਸ ਦਿਨ ਇੱਕ ਆਮ ਪਰਿਵਾਰ ਦਾ ਬੱਚਾ, ਇੱਕ ਗਰੀਬ ਘਰ ਦਾ ਬੱਚਾ ਵੱਡਾ ਅਫਸਰ ਬਣ ਗਿਆ, ਉਦੋਂ ਅਸੀਂ ਆਪਣਾ ਦੇਸ਼ ਆਜ਼ਾਦ ਸਮਝਾਂਗੇ।
ਬਾਬੇ ਦਾ ਵਿਆਹ ਪੁਰਬ ਆ ਰਿਹਾ ਬਟਾਲਾ ਵਾਸੀਆਂ ਦੇ।
ਦੇਖੋ, ਬਾਬਾ ਜੀ ਦੇ ਵਿਆਹ ਪੁਰਬ ਤੇ ਹਰ ਸਾਲ ਦੀ ਤਰ੍ਹਾਂ ਜਦੋਂ ਦੇ ਸਾਡੇ ਸ਼ੈਰੀ ਕਲਸੀ ਜੀ ਨੇ ਸਾਡੇ ਬਟਾਲੇ ਸ਼ਹਿਰ ਦੀ ਬਾਗਡੋਰ ਸਾਂਭੀ ਹੈ, ਅੰਮ੍ਰਿਤ ਕਲਸੀ ਜੀ ਨਾਲ ਮੇਰੇ ਖੜੇ ਨੇ, ਆਪਣੇ ਬਿੱਟੂ ਭਾਜੀ ਨਾਲ ਖੜੇ ਨੇ, ਚੇਅਰਮੈਨ ਸਾਹਿਬ ਖੜੇ ਨੇ, ਸਮੁੱਚੀ ਟੀਮ ਹੈ ਸਾਡੀ, ਅਸੀਂ ਸਾਰੇ ਰਲ ਮਿਲ ਕੇ ਬੜਾ ਪੁਰਖਾ ਪ੍ਰਬੰਧ ਕਰ ਰਹੇ ਹਾਂ। ਔਰ ਤੁਸੀਂ ਦੇਖਦੇ ਹੋਵੋਗੇ ਗਾਂਧੀ ਚੌਂਕ ਦੇ ਵਿੱਚ ਕੱਲ ਰਾਤ ਤੋਂ ਲਾਈਟਾਂ ਸ਼ੁਰੂ ਹੋਈਆਂ। ਮੈਂ ਉੱਥੇ ਖਲੋ ਕੇ ਇੱਕ ਠੇਕੇਦਾਰ ਨੂੰ ਫੋਨ ਕੀਤਾ ਹੈ ਕਿ ਤੂੰ ਹਾਲੇ ਬਾਬੇ ਦਾ ਵਿਆਹ ਨੂੰ ਹਾਲੇ 15-20 ਦਿਨ ਹੈਗੇ, ਤੂੰ ਪਹਿਲੇ ਹੀ ਸ਼ੁਰੂ ਕਰਤਾ। ਕਹਿੰਦਾ ਸਾਨੂੰ ਐਮਐਲਏ ਸਾਹਿਬ ਦੇ ਬੜੀ ਸਖਤਾਈ ਨਾਲ ਫੋਨ ਆਇਆ ਕਿ ਇਹ ਬਾਬੇ ਦਾ ਵਿਆਹ ਸਾਡੇ ਬਟਾਲਾ ਦੇ ਵਿੱਚ ਬੜੀ ਰੌਣਕਾਂ ਭਰਿਆ ਵਿਆਹ, ਇਹ ਸਾਡਾ ਆਪਣਾ ਨਿੱਜੀ ਨਿੱਜੀ ਤਿਉਹਾਰ ਹੈ, ਸੋ ਇਹਨੂੰ ਆਪਾਂ ਜਲਦ ਤੋਂ ਜਲਦ ਬਟਾਲੇ ਦੀ ਰੌਣਕਾਂ ਵੱਧ ਤੋਂ ਵੱਧ ਵਧਾਉਣੀਆਂ। ਸੋ ਤੁਸੀਂ ਦੇਖ ਰਹੇ ਹੋ, ਚਾਹੇ ਜਲੰਧਰ ਰੋਡ ਲੈ ਲਓ, ਚਾਹੇ ਗਾਂਧੀ ਚੌਂਕ ਲੈ ਲਓ, ਹਰ ਜਗ੍ਹਾ ਬੜੇ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ ਔਰ ਪ੍ਰਸ਼ਾਸਨ ਵੱਲੋਂ ਵੀ ਬੜੀ ਸੁਵਿਧਾ ਦਿੱਤੀ ਜਾ ਰਹੀ ਹੈ। ਔਰ ਆਉਣ ਵਾਲੇ ਸਮੇਂ ਵਿੱਚ ਜਦੋਂ ਬਾਬਾ ਜੀ ਦਾ ਵਿਆਹ ਹੋਏਗਾ, ਉਹਦੇ ਵਿੱਚ ਵੀ ਹਰ ਇੱਕ ਤਰ੍ਹਾਂ ਦੀ ਸੰਭਵ ਜੋ ਵੀ ਆਪਾਂ ਸਹੂਲਤ ਦੇ ਸਕਦੇ ਆਪਾਂ ਦੇ ਦੇਵਾਂਗੇ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.